ਮੇਨ ਮਾਰਕੀਟ ਆ ਸ਼ਹਿਰ ਗਦਾਸਪੁਰ ਦੀ ਬਾੜਾ ਚੌਂਗ ਦੀਆਂ ਸਾਰੀਆਂ ਦੁਕਾਨਾਂ ਔਰ ਮੇਨ ਬਾਜ਼ਾਰ ਜਿਹੜਾ ਵਾ ਸਾਰਾ ਹੀ ਬਿਲਕੁਲ ਬੰਦ ਪਿਆ ਵਾ ਪ੍ਰਸ਼ਾਸਨ ਅੱਗੇ ਅਸੀਂ ਹੱਥ ਜੋੜ ਕੇ ਸਰ ਬੇਨਤੀ ਕਰਦੇ ਆ ਕਿ ਦੁਕਾਨਦਾਰਾਂ ਬਾਰੇ ਕੁਝ ਸੋਚਿਆ ਜਾਏ ਕਿਉਂਕਿ ਆਣ ਵਾਲੇ ਸਮੇਂ 'ਚ ਤੁਸੀਂ ਦੇਖ ਰਹੇ ਹੋ ਮੈਂ ਸਰ ਨੈੱਟ ਦੇਖ ਰਿਹਾ ਸੀ ਉਹਦੇ ਵਿੱਚ ਕਮ ਸੇ ਕਮ 15 ਦਿਨ ਸਰ بارشਾਂ ਦੱਸੀਆਂ ਵਾ ਮੈਂ ਰਿਸ਼ੀ ਕਾਨ ਸਰ ਅ ਮਾਰਕੀਟ ਬਰਣਾ ਚੌਂਗਦੇ ਵਿੱਚ ਖੜੇ ਆ ਸਰ ਇੱਥੇ ਮੇਰੀ ਸ਼ੋਪ ਵੀ ਹੈਗੀ ਆ ਸ਼ੋਪ ਤੇ ਸਰ بارش ਕਰਕੇ ਤੁਹਾਨੂੰ ਪਤਾ ਮੇਰੀ ਬੰਦੀ ਹੋ ਗਈ ਆ ਔਰ ਬਾਕੀ ਦੁਕਾਨਦਾਰ ਵੀ ਮੇਰੇ ਨਾਲ ਖਲੋਤੇ ਆ ਤੁਸੀਂ ਦੇਖ ਰਹੇ ਹੋ ਕਿ ਸਵੇਰੇ 5 ਵਜੇ ਸਰ بارش ਹੋਈ ਸੀ ਤੇ ਸ਼ਹਿਰ ਗਦਾਸਪੁਰ ਮੇਰੇ ਹਿਸਾਬ ਨਾਲ ਲੱਗਾ ਡੁੱਬ ਗਿਆ ਵਾ ਪਾਣੀ ਦਾ ਨਿਕਾਸ ਕਿਹੇ ਬਣੇ ਨਹੀਂ ਹੈਗਾ ਸਰ ਜੇ ਤੁਸੀਂ ਨਾਲਿਆਂ ਦੀ ਗੱਲ ਕਰੀਏ ਤੇ ਨਾਲੇ ਅਸੀਂ ਸਰ ਦੇਖ ਕੇ ਆਏ ਆ ਉਹ ਭਾਏ ਮਿਸ਼ਨ ਕਮਾਉਣ ਵਾਲਾ ਨਾਲਾ ਵਾ ਪਈ ਬਾਰੋ ਵਾਲਾ ਨਾਲਾ ਵਾ ਭਾਏ ਉਹ ਮਹਿਰਚੰਦ ਰੋਡ ਵਾਲਾ ਨਾਲਾ ਵਾ ਕਿ ਇਹ ਬੰਨੇ ਵੀ ਪਾਣੀ ਦਾ ਨਿਕਾਸ਼ ਨਹੀਂ ਹੈਗਾ ਜਿਹਦੇ ਕਰਕੇ ਸਰ ਸ਼ਹਿਰ ਦੀਆਂ ਸਾਰੀਆਂ ਦੁਕਾਨਾਂ ਲਗਭਗ ਬੰਦ ਹੋ ਚੁੱਕੀਆਂ ਵਾ ਤੁਸੀਂ ਦੇਖ ਰਹੇ ਹੋ 9 ਵਜ ਗਏ ਨਿਰਬੜ 9:00 9:00 ਵਜੇ ਵੱਜ ਗਿਆ بارش ਸਵੇਰੇ 5:00 ਤੋਂ ਲੈ ਕੇ 6:00 ਵਜੇ ਤੱਕ بارش ਹੋਈ ਆ ਪਰ ਪਾਣੀ ਉਸੇ ਤਰ੍ਹਾਂ ਹੀ ਆ ਕਿ ਇਹ ਬੰਨੇ ਨਿਕਾਸ਼ ਨਹੀਂ ਹੈਗਾ ਤੁਸੀਂ ਦੇਖ ਰਹੇ ਹੋ ਮਾਰਕੀਟ A ਤੋਂ Z ਸਾਰੀ ਮੇਨ ਮਾਰਕੀਟ ਆ ਸ਼ਹਿਰ ਗਦਾਸਪੁਰ ਦੀ ਬਾੜਾ ਚੌਂਕ ਦੀਆਂ ਸਾਰੀਆਂ ਦੁਕਾਨਾਂ ਔਰ ਮੇਨ ਬਾਜ਼ਾਰ ਜਿਹੜਾ ਵਾ ਸਾਰਾ ਹੀ ਬਿਲਕੁਲ ਬੰਦ ਪਿਆ ਵਾ ਕਿਉਂਕਿ ਪਾਣੀ ਸਾਰਾ ਨੰਨਾ ਵਾ ਤੇ ਸਾਡੇ ਕੋ ਆਪਣਾ ਆਪ ਹੀ ਨਹੀਂ ਸਿਰਫ ਲੋਤਾ ਜਾਂਦਾ ਪਿਆ ਕਸਟਮਰ ਕਿੱਥੋਂ ਆਣਗੇ ਅਸੀਂ ਦੇਖ ਰਹੇ ਹਾਂ ਸਰ ਸਵੇਰ ਤੋਂ ਲੈ ਕੇ ਜਿਹੜੇ ਸਟੂਡੈਂਟ ਹੈਗੇ ਆ ਆਪਣੇ ਬੱਚੇ ਜਿਹੜੇ ਆਪਣੇ ਸਕੂਲੋਂ ਜਾ ਰਹੇ ਆ ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਆ ਪ੍ਰਸ਼ਾਸਨ ਅੱਗੇ ਅਸੀਂ ਹੱਥ ਜੋੜ ਕੇ ਸਰ ਬੇਨਤੀ ਕਰਦੇ ਆ ਕਿ ਦੁਕਾਨਦਾਰਾਂ ਬਾਰੇ ਕੁਝ ਸੋਚਿਆ ਜਾਏ ਦੁਕਾਨਦਾਰਾਂ ਲਈ ਸਰ ਹੈਂਡ ਟੂ ਮੌਥ ਹੈਗੇ ਆ ਦੁਕਾਨਾਂ ਬੰਦ ਰਹਿ ਗਈਆਂ ਤੇ ਸਰ ਉਹ ਕਿੱਥੋਂ ਗੁਜ਼ਾਰਾ ਕਰਨਗੇ ਇੱਕ ਦਿਨ ਸਰ ਦੁਕਾਨ ਬੰਦ ਹੋ ਜਾਂਦੀ ਆ ਤੇ ਸਰ ਸਾਡਾ ਹਫਤਾ ਸਰਕਲ ਨਹੀਂ ਰਲਦਾ ਤੁਸੀਂ ਦੇਖ ਰਹੇ ਹੋ ਕਿ ਸਾਰੇ ਦੁਕਾਨਦਾਰ ਹੀ ਭਰਾ ਤੇ ਖਲੋਤੇ ਆਂ ਔਰ ਪ੍ਰਸ਼ਾਸਨ ਅਗੇ ਮੰਗ ਕਰਦੇ ਆਂ ਕਿ ਇਹਦਾ ਸਰ ਜਲਦ ਤੋਂ ਜਲਦ ਦਾ ਹੱਲ ਕੀਤਾ ਜਾਏ ਕਿਉਂਕਿ ਆਉਣ ਵਾਲੇ ਸਮੇਂ 'ਚ ਤੁਸੀਂ ਦੇਖ ਰਹੇ ਹੋ ਮੈਂ ਸਰ ਨੈਟ ਦੇਖ ਰਿਹਾ ਸੀ ਉਹਦੇ ਵਿੱਚ ਕਮਸੇ ਕਮ 15 ਦਿਨ ਸਰ ਬਾਰਿਸ਼ਾਂ ਦੱਸੀਆਂ ਵਾਂ ਔਰ ਬਾਰਿਸ਼ਾਂ ਵੀ ਸਰ ਕੋਈ 80 80 ਤੋਂ 90% ਬਾਰਿਸ਼ਾਂ ਦੱਸੀਆਂ ਵਾਂ ਜੇਕਰ ਇਸੇ ਤਰ੍ਹਾਂ ਹੀ ਹਾਲ ਰਿਹਾ ਤੇ ਸਰ ਜਿਹੜਾ ਦੁਕਾਨਦਾਰਾਂ ਦਾ ਜਸਰ ਕਾਰੋਬਾਰਾ ਬਿਲਕੁਲ ਹੀ ਠੱਪ ਹੋ ਜਾਏਗਾ ਪ੍ਰਸ਼ਾਸਨ ਅਗਿਆ ਦੀ ਮੰਗਵਾ ਕਿ ਇਹਦੇ ਸ਼ਕਤੀ ਨਾਲ ਸਾਰੇ ਐਰਪੀ ਕੋਈ ਐਕਸ਼ਨ ਕੀਤਾ ਜਾਏ ਮੇਰਾ ਨਾਮ ਜੋਨੀ ਹੈ ਜੀ ਤੇ ਜਦੋਂ ਵੀ ਕੰਮ ਦੇ ਆਈਦਾ ਜਦੋਂ ਪਾਣੀ ਹੁੰਦਾ ਛੁੱਟੀ ਹੋ ਜਾਂਦੀ ਆ ਤਾਂ ਅਸੀਂ ਉਹੀ ਧਿਆੜੀ ਲਾ ਕੇ ਖਾਣੀ ਹੁੰਦੀ ਆ ਤੇ ਜੇ ਉਹਨੂੰ ਅਸੀਂ ਤਰੀਕੇ ਨਾਲ ਉਹ ਦੁਕਾਨ ਦਾ ਖੁੱਲੇ ਤੇ ਫਿਰ ਸਾਡਾ ਵੀ ਸਾਡੀ ਨਾਨਾ ਜੋ ਬਾਈ ਇੱਕ ਤਾਂ ਵੀ ਤੁਹਾਡੇ ਸਾਹਮਣੇ ਦੇਖੋ ਜੇ ਪਾਣੀ ਨਿਕਲੇਗਾ ਤੇ ਫੇਰ ਹੀ ਸਾਡੀ ਧਿਆੜੀ ਲੱਗੇਗੀ ਤੇ ਜੇ ਧਿਆੜੀ ਨਾ ਲੱਗੇ ਕਿ ਅਸੀਂ ਕਿੱਥੋਂ ਖਾਵਾਂਗੇ ਇਹ ਪਾਣੀ ਦਾ ਨਿਕਾਸ ਹੋਣਾ ਚਾਹੀਦਾ ਥੋੜਾ ਬਹੁਤਾ ਇਹ ਕਹਿ ਨਹੀਂ ਗੱਲਾਂ ਸਰ ਜੇ ਹੋਏਗਾ ਤਾਂ ਫੇਰ ਪਾਣੀ ਨਿਕਲ ਜਾਂਦਾ ਨਹੀਂ ਤੇ ਇਦਾਂ ਹੀ ਰਹਿਣਾ ਆਪਾਂ ਥੋੜਾ ਬਹੁਤਾ ਪਾਣੀ ਦਾ ਤਾਂ ਇੰਤਜ਼ਾਮ ਹੋਣਾ ਚਾਹੀਦਾ ਨਾ ਥੋੜਾ ਜਿਹਾ ਹਜੇ ਵੇਖੋ بارش 2 ਘੰਟੇ ਹੀ ਪਈ ਆ ਜੇ ਜ਼ਿਆਦਾ ਥੇਰ ਪਈ ਹੁੰਦੀ ਤਾਂ ਪਾਣੀ ਹੋਰ ਜ਼ਿਆਦਾ ਦੁਕਾਨਾਂ ਦੇ ਦੋ ਦੋ ਦੁਕਾਨਾਂ ਦੇ ਅੰਦਰ ਪਾਣੀ ਭਰ ਗਿਆ ਸਭ ਕੋ ਕਰਾਬ ਹੋ ਗਿਆ ਸੌਦਾ ਸਾਰਾ ਜਿੰਨਾ ਵੀ ਪਿਆ ਹੋਦਾ ਸੀ ਸਾਡੀ ਇੱਥੇ ਆਪਣੀ ਝੋਟ ਹੈ ਇਹ ਇਸ ਕਰਮੇ ਤੇ ਬਸ ਤੇ ਰਾਤ ਦੀ بارش ਹੋਈਏ ਪਾਣੀ ਕਿੱਥਾ ਹੋ ਗਿਆ ਬਲੌਕ ਹੋ ਗਿਆ ਸਾਡੇ ਅੰਦਰ ਪਾਣੀ ਗਿਆ ਵਾ ਉੱਧਰ ਸਾਡੀ ਫਰਿਜਰੀ ਦੀ ਦੁਕਾਨ ਹੈਗੀ ਹੈ ਜਿਹਨੇ ਇੱਥੇ ਤੋਂ ਕੰਮ ਚੱਲਦਾ ਪਿਆ ਵਾ ਤੇ ਸੋਈ ਸਾਡੀ ਵੀ ਫਿਟਿੰਗ ਨਾ ਹੁੰਦੀ ਸੀ ਘੱਟੋ ਘੱਟ 12 13 ਫੁੱਟ ਲਿਆ ਮਿੱਕਾ ਸੀ ਸਾਰਾ ਸਾਡਾ ਖਰਾਬ ਹੋ ਗਿਆ ਜੀ ਤੁਸੀਂ ਵੇਖ ਸਕਦੇ ਹੋ ਸਰ ਕਿੰਨੇ ਕਿੰਨੇ ਫੁੱਟ ਪਾ ਗਿਆ ਸਰ ਇਹ ਪਾਣੀ ਘੱਟੋ ਘੱਟ 3 4 ਫੁੱਟ ਦਾ ਪਾਣੀ ਸੀ ਸਰ ਨੁਕਸਾਨ ਕਿੰਨਾ ਹੋਇਆ ਕੀ ਨੁਕਸਾਨ ਸਰ ਮੇਰਾ ਜਿਹੜਾ ਮੋਬਾਈਲ ਸਸਰੀ ਦਾ ਨੁਕਸਾਨ ਹੈਗਾ ਉਹ ਫ੍ਰੀ 35000 ਦਾ ਨੁਕਸਾਨ ਹੋ ਗਿਆ ਸੀ ਸਰ ਇਹ ਸਾਡੇ ਜਿਹੜੀਆਂ ਬਾਕੀ ਸਾਡੇ ਕਿਚਨ ਦੀ ਹੀਟਿੰਗ ਹੁੰਦੀ ਬੀਬੀ ਦੀ ਦੁਕਾਨ ਤੇ ਦੁਕਾਨ ਖਾਲੀ ਹੈਗੀ ਆ ਤੇ ਕਿਤੇ ਦੀ ਫਿਕਰ ਕਰਨ ਲੱਗਿਆ ਸਰ ਸੋ ਸਾਰੀਆਂ ਐਪਲਿਆ ਦਾ ਪਾਣੀ ਉਹਨਾਂ ਤੋਂ ਨਿਕਲਦਾ ਨਹੀਂ ਹੈਗਾ ਸਰ ਤੇ ਨਾ ਉਹ ਤੋੜਨ ਦੇ ਨਾ ਕੁਝ ਹੋਉਂਦਾ ਨਗਰ ਕੌਂਸਲ ਨੂੰ ਸ਼ਿਕਾਇਤ ਕੀਤੀ ਮੈਂ ਸਰ ਅਸੀਂ ਨਗਰ ਕੌਂਸਲ ਬੜੀ ਵਾਰੀ ਆਖਿਆ ਨਗਰ ਕੌਂਸਲ ਦੇ ਆਂਦੇ ਆਪਣੇ ਸਫਾਈ ਕਰਮਚਾਰੀ ਵੀ ਆਂਦੇ ਆ ਉਹ ਵੀ ਕਰਦੇ ਆ ਪਰ ਕੁਝ ਦਿਕਾਰ ਅੰਦਰ ਸਾਡੇ ਉੱਚੇ ਬਣਾਏ ਹੋਏ ਆ ਜਿਹੜਾ ਪਾਣੀ ਮੰਦੇ ਨਹੀਂ ਜਿਹੜਾ ਹੈਗੀ ਤੇ ਉਹ ਤੇ ਨਗਰ ਕੌਂਸਲ ਦਾ ਸਰ ਉਹ ਕੀ ਕਰ ਸਰ ਜੀ ਉਹ ਜਿੰਨਾ ਕੋਈ ਸੋਚਦਾ ਕਹੀ ਜਾਂਦੀ ਹੈ ਉਹਨਾਂ ਦੀ ਉਸ ਤਰ੍ਹਾਂ ਦੇ ਸਾਫ਼ ਕਰਦੇ ਹੈਗੇ ਬਾਕੀ ਜਿਹੜੇ ਵੱਡੇ ਦੁਕਾਨਦਾਰ ਹੈ